ਕਿ ਹੰਕਾਰ ਦੇ ਕਾਰਨ, ਹਉਮੈ ਦੇ ਕਾਰਨ ਸਾਹਿਬ ਪਾਤਸ਼ਾਹ ਜੀ ਕਹਿੰਦੇ ਵੱਡੇ ਵੱਡੇ ਜਿਹੜੇ ਹੰਕਾਰੀ ਸੀ ਉਹ ਗਲ ਗਏ। ਹੰਕਾਰ ਵਸਤੂ ਦਾ ਹੁੰਦਾ ਹੈ, ਹੰਕਾਰ ਸਰੀਰ ਦਾ ਹੈ, ਹੰਕਾਰ ਧਨ ਜੋਬਨ ਦਾ ਹੈ, ਹੰਕਾਰ ਪਾਤਸ਼ਾਹ ਕਹਿੰਦੇ ਇਹਨੂੰ ਅਹੁਦੇ ਦਾ, ਤਾਕਤ ਦਾ, ਬਲ ਦਾ ਹੈ। ਇਸ ਲਈ ਸਤਿਗੁਰੂ ਪਾਤਸ਼ਾਹ ਜੀ ਇਸ ਜੀਵ ਨੂੰ ਇਹ ਸਮਝਾਉਂਦੇ ਹਨ ਕਿ ਇਹਨੂੰ ਸਮਝ ਪੈ ਜਾਏ ਵੀ ਜਿਹੜਾ ਕਿਸੇ ਵੀ ਵਸਤੂ ਦਾ, ਪਦਾਰਥ ਦਾ ਅਹੰਕਾਰ ਕਰਨਾ ਹੈ, ਈਗੋ ਕਰਨਾ ਹੈ, ਜਿਸ ਦਾ ਕੋਈ ਭਾਵ ਨਹੀਂ ਬਣਦਾ, ਉਹਦੇ ਤੋਂ ਗੁਰੂ ਪਾਤਸ਼ਾਹ ਰੋਕਦੇ ਹਨ। ਹਉਮੈ ਬੰਦਾ ਨਿੱਕੀ ਨਿੱਕੀ ਗੱਲ ਦੀ ਕਰਦਾ ਹੈ, ਉਹਦੀ ਹਉਮੈ ਦਾ ਲਾਭ ਨਹੀਂ ਕਿਸੇ ਨੂੰ, ਨੁਕਸਾਨ ਹੈ। ਉਹ ਭਾਵੇਂ ਪਹਿਨਣ ਦਾ ਹੀ ਹੋਵੇ ਕੱਪੜਾ, ਕਿਉਂਕਿ ਕੱਪੜੇ ਉਹਨੇ ਆਪ ਪਹਿਨਣੇ ਨੇ, ਬ੍ਰਾਂਡਡ ਪਹਿਨਦਾ ਹੈ ਚਾਹੇ ਦੂਜੇ ਪਹਿਨਦਾ ਹੈ, ਪਰ ਉਹਦੇ ਨਾਲ ਮਨ ਵਿੱਚ ਇਹ ਆਉਂਦਾ ਵੀ ਮੇਰਾ ਵਧੀਆ, ਦੂਜੇ ਦਾ ਮਾੜਾ ਹੈ, ਮੈਨੂੰ ਪਾਉਣ ਦਾ ਪਤਾ ਹੈ, ਦੂਜਿਆਂ ਨੂੰ ਨਹੀਂ ਪਤਾ ਹੈ। ਇਹ ਹਉ ਹੈ। ਕੱਪੜਾ ਕੋਈ ਪਾਇਆ ਜਾਏ, ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਕੋਈ ਮਨੁੱਖ ਕੀ ਖਾਂਦਾ, ਕੋਈ ਮਤਲਬ ਨਹੀਂ ਹੈ। ਤੇਰੀ ਜਿੰਨੀ ਸਮਤਾ ਹੈ ਤੂੰ ਉਹ ਕਰ, ਜਿੰਨੀ ਅਗਲੇ ਦੀ ਹੋਵੇਗੀ ਉਵੇਂ ਰੱਖੇਗਾ। ਪਰ ਇਹਦਾ ਅਹੰਕਾਰ ਕਰੇ ਕੋਈ ਜੀਵ ਬੰਦਾ, ਉਹ ਤੋਂ ਬਾਣੀ ਰੋਕਦੀ ਹੈ, ਹਉਮੈ ਨਹੀਂ ਕਰਨੀ।
ਸਾਹਿਬ ਪਾਤਸ਼ਾਹ ਜੀ ਕਹਿੰਦੇ, ਸਹਸ ਖੱਟੇ, ਸਹਸ ਦੀ ਗਿਣਤੀ ਹਜ਼ਾਰਾਂ ਹੈ, ਹਜ਼ਾਰਾਂ। ਸਹਸ ਖੱਟੇ, ਹਜ਼ਾਰਾਂ ਖੱਟੇ, ਖੱਟੀ ਕਮਾਈ ਕਰਦਾ ਹੈ। ਮੇਰਾ ਇੰਨੇ ਨਾਲ ਸਰਦਾ, ਮੇਰੇ ਕੋਲ ਹਜ਼ਾਰਾਂ ਰੁਪਈਆ ਹੋਵੇ, ਪਰ ਫਿਰ ਲੱਖ ਕੋ ਉੱਠ ਧਾਉਂਦਾ ਹੈ। ਮਨ ਹੀ ਕਹਿੰਦਾ ਹੈ ਮੇਰੇ ਕੋਲ ਆਹ ਹੋਵੇ, ਮੇਰੇ ਕੋਲ ਆਹ ਹੋਵੇ। ਸਹਿਸ ਹੋਏ ਮਨ ਹੁਣ ਲੱਖਾਂ ਦੀ ਦੌੜ 'ਚ ਹੋ ਗਿਆ, ਮੈਂ ਲੱਖਾਂ ਇਕੱਠੇ ਕਰ ਲਵਾਂ। ਦੂਸਰੇ ਨਾਲ ਇਹ ਹੋਣਾ ਵੀ ਮੈਂ ਇਹਦੇ ਤੋਂ ਵੱਧ ਜਾਵਾਂ, ਮੇਰੇ ਕੋਲ ਜ਼ਿਆਦਾ ਹੋਵੇ, ਉਹ ਅਹੰਕਾਰ ਵਿੱਚ ਜਾਂਦਾ ਹੈ। ਸਹਸ ਖੱਟੇ ਲੱਖ ਕੋ ਉਠ ਧਾਵੇ। ਮਹਾਰਾਜ ਕਹਿੰਦੇ ਪਰ ਮਨ ਦੀ ਤ੍ਰਿਪਤੀ ਕੋਈ ਨਹੀਂ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਮਾਇਆ ਦੇ ਪਿੱਛੇ ਇਸ ਤਰ੍ਹਾਂ ਮਨ ਦੌੜਦਾ ਹੈ ਕਿ ਇਸ ਮਨ ਨੂੰ ਤ੍ਰਿਪਤੀ ਕੋਈ ਨਹੀਂ। ਜਿਹੜਾ ਤ੍ਰਿਪਤ ਹੈ ਉਹ ਇਸ ਚੀਜ਼ 'ਚ ਹੁੰਦਾ ਹੈ ਕਿ ਮੇਰੇ ਕੋਲ ਜੋ ਹੈਗਾ ਬਹੁਤ, ਜ਼ਿਆਦਾ ਆ ਜਾਏ ਉਹਦਾ ਹੰਕਾਰ ਕੋਈ ਨਹੀਂ, ਤੇ ਘਟ ਜਾਏ ਉਹਦਾ ਦੁੱਖ ਕੋਈ ਨਹੀਂ। ਉਹ ਵੀ ਤਾਂ ਰਹਿ ਹੀ ਰਹੇ ਨੇ ਨਾ ਜਿਨ੍ਹਾਂ ਕੋਲ ਘੱਟ ਹੈ, ਪਰ ਐਵੇਂ ਦੁਖੀ ਹੋਈ ਜਾਵੇ ਦਿਨ ਰਾਤ। ਉਹਦਾ ਮਤਲਬ ਇਹ ਹੈ ਕਿ ਉਹ ਆਪਣੀ ਹਉ ਕਰਕੇ ਉੱਚਾ ਸੀ, ਜਦੋਂ ਹਉ ਟੁੱਟੀ ਫਿਰ ਰੋਇਆ। ਮਾਇਆ ਗਈ ਤਬ ਰੋਵਣ ਲੱਗਦਾ, ਫਿਰ ਰੋਂਦਾ ਹੈ। ਇਸ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਇਹਨੂੰ ਤ੍ਰਿਪਤੀ ਨਹੀਂ ਹੈਗੀ ਕੋਈ। ਹੋਰ ਘਟਾ ਹਉਮੈ ਦੇ ਵਿੱਚ ਹੀ ਬਾਦਸ਼ਾਹ ਜਿਹੜਾ ਕੌਰੂ ਹੈ, ਸਿਕੰਦਰ ਬਾਦਸ਼ਾਹ, ਉਹ ਪੈਸਾ ਹੀ ਇਕੱਠਾ ਕਰਦਾ, ਹਉ ਵਿੱਚ ਹੀ ਕਬਰਾਂ ਪਟਵਾ ਦਿੱਤੀਆਂ ਵੀ ਉਹਨੂੰ ਕੀ ਲੋੜ ਸੀ।
ਹਉ ਕਰਕੇ ਹੀ ਇਕੱਠਾ ਕਰਨਾ, ਜਿੰਨਾ ਆਏਗਾ ਅਸੀਂ ਰਾਜ ਭਾਗ ਭੋਗ ਰਿਹਾ ਤੂੰ ਵਧੀਆ ਚਲਾ। ਹੋਰ ਇਹ ਮਨ 'ਚ ਬਣ ਗਿਆ, ਮਨ 'ਚ ਹੀ ਬਣਿਆ ਵੀ ਮੈਂ ਪੈਸਾ ਨਹੀਂ ਕਿਸੇ ਕੋਲ, ਸਭ ਮੇਰੇ ਕੋਲ ਹੋਵੇ। ਕਬਰਾਂ ਤੱਕ ਪਟਾ ਦਿੱਤੀ ਆ। ਇਹਦਾ ਮਤਲਬ ਉਹਨੂੰ ਤ੍ਰਿਪਤੀ ਕੋਈ ਨਹੀਂ ਸੀ। ਜੇ ਮਨ ਤ੍ਰਿਪਤ ਹੋਏਗਾ ਫਿਰ ਹਉਮੈ ਕਾਹਦੀ ਹੋਏਗੀ? ਤ੍ਰਿਪਤੀ ਨਹੀਂ ਤੇ ਹਉਮੈ ਹੈ। ਜਦੋਂ ਮਨ 'ਚ ਤ੍ਰਿਪਤੀ ਹੈ ਕਿਸੇ ਵੀ ਚੀਜ਼ ਦੀ, ਪਦਾਰਥ ਦੀ ਹੈ, ਫਿਰ ਹਉ ਨਹੀਂ ਕਰਦਾ, ਕਿਉਂਕਿ ਉਹਨੇ 'ਚ ਹੀ ਉਹ ਖੁਸ਼ ਹੈ। ਮਹਾਰਾਜ ਕਹਿੰਦੇ ਇਹਨੂੰ ਤ੍ਰਿਸ਼ਨਾ ਕਹਿੰਦੇ ਨੇ। ਹੋਰ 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 ਤ੍ਰਿ ਤ੍ਰਿਸ਼ਨਾ ਹੁੰਦੀ ਹੈ, ਵੱਧਦੀ ਜਾਂਦੀ ਹੈ। ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਰੇ। ਸਾਹਿਬ ਕਹਿੰਦੇ ਤ੍ਰਿਪਤ ਨਾ ਆਵੈ, ਤ੍ਰਿਪਤੀ ਕੋਈ ਨਹੀਂ, ਮਾਇਆ ਪਾਛੇ ਪਾਵੇ, ਮਨ ਮਾਇਆ ਦੇ ਵਿੱਚ ਦੌੜਦਾ ਹੈ। ਅਨਕ ਭੋਗ ਵਿਖਿਆ ਕੇ ਕਰੈ। ਹੁਣ ਪਦਾਰਥਾਂ ਦੇ ਅਨਕ ਪ੍ਰਕਾਰ ਦੇ ਜਿਹੜੇ ਭੋਗ ਨੇ, ਵਿਖਿਆ ਦੇ, ਵਿਸ਼ਿਆਂ ਦੇ ਭੋਗਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਇਹ 'ਚ ਵੀ ਤ੍ਰਿਪਤੀ ਕੋਈ ਨਹੀਂ। ਜਦੋਂ ਤ੍ਰਿਪਤੀ ਹੋਏਗੀ ਫਿਰ ਹਉ ਨਹੀਂ ਹੋਏਗੀ। ਸਪੋਜ਼ ਕਰੋ ਮੈਂ ਮੇਰੇ ਕੋਲ ਜੋ ਹੈਗਾ ਠੀਕ ਹੈ, ਮੈਂ ਖੁਸ਼ ਹਾਂ ਬਸ, ਫਿਰ ਹਉ ਨਹੀਂ ਆਉਂਦੀ ਹੈਗੀ। ਉਹਦੇ ਕੋਲ ਉਹਨਾਂ ਉਹ ਖੁਸ਼ ਹੈ, ਉਹਦੇ ਕੋਲ ਜ਼ਿਆਦੇ ਹੈ ਉਹ ਖੁਸ਼ ਹੈ, ਇਹਦੇ ਕੋਲ ਘੱਟ ਹੈ ਉਹ ਖੁਸ਼ ਹੈ, ਮੈਨੂੰ ਕੀ ਫਰਕ ਹੈ। ਪਰ ਤ੍ਰਿਪਤੀ ਕੋਈ ਨਹੀਂ ਹੈਗੀ। ਹੋਰ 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 ਕਿਸੇ ਵੀ ਚੀਜ਼ ਦੀ ਉਹਦੇ 'ਚ ਹਉ ਹੁੰਦਾ ਹੈ। ਮੇਰੇ ਕੋਲ ਇੰਨਾ ਹੈ, ਮੇਰੇ ਕੋਲ ਇੰਨਾ ਹੈ, ਮੈਂ ਏਡਾ ਵੱਡਾ ਹਾਂ, ਮੈਂ ਹੋਰ ਵੱਡਾ ਬਣ ਜਾਵਾਂ। ਬਸ ਇਹ ਹੈ ਵਿਖਿਆ ਦਾ ਭੋਗ ਕਰਦਾ ਹੈ, ਭੋਗ ਰਿਹਾ, ਪਰ ਤ੍ਰਿਪਤਾ ਨਹੀਂ ਕੋਈ, ਤ੍ਰਿਪਤੀ ਕੋਈ ਨਹੀਂ। ਨਹਿ ਤ੍ਰਿਪਤਾਵੈ ਖੱਪ ਖੱਪ ਮਰੈ। ਬਸ ਇਸੇ 'ਚ ਖੱਪ ਖੱਪ ਕੇ ਇਹਦਾ ਮਰਨ ਖਤਮ ਹੋ ਜਾਂਦਾ, ਤ੍ਰਿਪਤੀ ਨਹੀਂ ਹੈਗੀ। ਜਿੰਨਾ ਚਿਰ ਕਿਸੇ ਚੀਜ਼ ਦੀ ਤ੍ਰਿਪਤੀ ਨਹੀਂ ਹੈਗੀ ਉਹਦੀ ਦੌੜ ਹੋਏਗੀ। ਜਦੋਂ ਦੌੜ ਹੋਏਗੀ ਉਹਦੇ 'ਚੋਂ ਘਾਟਾ ਵਾਧਾ ਹੋਏਗਾ, ਮੈਂ ਹੋਏਗੀ, ਮੇਰੇ ਕੋਲੇ ਜ਼ਿਆਦਾ ਹੈ। ਤਾਂ ਕਹਿੰਦੇ ਨੇ ਉਹ ਕਿਸੇ ਚੀਜ਼ ਦਾ ਵੀ ਭੋਗ ਵੀ ਹੈ, ਉਹੀ ਹੈ। ਹੁਣ ਇੱਕ ਰੋਟੀ ਵੱਧ ਖਾਂਦਾ, ਇੱਕ ਘੱਟ ਖਾਂਦਾ, ਉਹਦੇ ਨਾਲ ਕੋਈ ਫਰਕ ਨਹੀਂ ਖਾਂਦਾ। ਇੱਕ ਕਹਿੰਦਾ ਜੀ ਮੇਰੇ ਕੋਲੇ ਸੋਨੇ ਦੇ ਥਾਲ ਨੇ, ਇੱਕ ਕਹਿੰਦਾ ਹੱਥ 'ਤੇ ਰੱਖ ਕੇ ਖਾ ਲੈਂਦਾ। ਰੋਟੀ ਦੋਨੇ ਖਾਂਦੇ ਨੇ।
ਇੱਕ ਥਾਲ 'ਚ ਬੈਠ ਕੇ ਚੰਗੀ ਤਰ੍ਹਾਂ ਐਨ ਕੁਰਸੀਆਂ ਟੇਬਲ 'ਤੇ ਬਹਿ ਕੇ ਖਾਂਦਾ, ਇੱਕ ਜਿੱਥੇ ਬੈਠਿਆ ਜਗ੍ਹਾ ਬੈਠ ਕੇ ਉੱਥੇ ਮਿਲ ਕੇ ਖਾ ਲਈ। ਹੁਣ ਇਸ ਚੀਜ਼ ਦਾ ਰੋਟੀ ਦੀ ਤ੍ਰਿਪਤੀ ਸੀਗੀ। ਉਹ ਕਹਿੰਦਾ ਵੀ ਨਹੀਂ ਨਹੀਂ, ਦੇਖਿਆ ਮੈਂ ਤਾਂ ਐ ਕਰਦਾ, ਮੇਰਾ ਤਾਂ ਐਵੇਂ ਖਾਣਾ, ਲੋਕ ਤਾਂ ਐਵੇਂ ਖਾਂਦੇ, ਇਹਨਾਂ ਨੂੰ ਖਾਣਾ ਹੀ ਨਹੀਂ ਆਉਂਦਾ। ਇੱਕ ਖਾਣ ਦੀ ਵਸਤੂ 'ਤੇ ਵੀ ਉਹਦੀ ਹਉਮੈ ਹੈ, ਹੰਕਾਰ ਹੈ। ਬੜਿਆਂ ਤੋਂ ਸੁਣਿਆ ਹੋਵੇਗਾ, ਉਹ ਐਂ ਕਹੀ ਜਾਣਗੇ ਲੋਕਾਂ ਨੂੰ ਤਾਂ ਖਾਣਾ ਹੀ ਨਹੀਂ ਆਉਂਦਾ। ਇਹਦਾ ਮਤਲਬ ਵੀ ਮੈਨੂੰ ਖਾਣਾ ਆਉਂਦਾ, ਲੋਕਾਂ ਨੂੰ ਨਹੀਂ ਖਾਣਾ ਆਉਂਦਾ। ਕੋਈ ਚੀਜ਼ ਦਾ ਭੋਗ ਹੈ, ਕੱਪੜੇ ਦਾ, ਪਦਾਰਥ ਦਾ, ਕਿਸੇ ਵੀ ਚੀਜ਼ ਦਾ ਭੋਗ ਭੋਗਦਾ ਏ। ਅਨਕ ਭੋਗ, ਅਨਕ ਦਾ ਮਤਲਬ ਅਨੇਕਾਂ ਪ੍ਰਕਾਰ ਵਿਖਿਆ ਦੇ ਕਰਦਾ ਹੈ, ਵਿਸ਼ਿਆਂ ਦੇ ਭੋਗ ਭੋਗਦਾ ਹੈ। ਸੁਣਨਾ ਵੀ, ਬੋਲਣਾ ਵੀ ਇਹ ਭੋਗ ਨੇ, ਪਰ ਤ੍ਰਿਪਤੀ ਨਹੀਂ ਹੈਗੀ ਉਹਦੇ 'ਚ। ਤ੍ਰਿਪਤੀ ਉਹਦੇ ਮਨ ਦੇ ਸੰਤੋਖ ਵਿੱਚ ਸੀ, ਮਨ ਦੇ ਟਿਕਾਅ ਵਿੱਚ ਸੀ। ਪਦਾਰਥ ਦਾ ਬੋਲਣਾ ਵੀ ਮਨ ਦਾ, ਜੇ ਜ਼ਬਾਨ ਹੀ ਨਹੀਂ ਚੁੱਪ ਕਰੀ, ਹਉ ਵਿੱਚ ਹੀ ਬੋਲਦਾ ਨਾ, ਤ੍ਰਿਪਤੀ ਕੋਈ ਨਹੀਂ ਜ਼ਬਾਨ ਨੂੰ। ਸੁਣ ਰਿਹਾ ਪਤਾ ਨਹੀਂ ਕੀ ਕੁਝ ਸੁਣੀ ਜਾਂਦਾ, ਤ੍ਰਿਪਤੀ ਕੋਈ ਨਹੀਂ, ਤਾਂ ਹੀ ਹੈ ਨਾ। ਜੇ ਨਿੰਦਿਆ ਤੋਂ ਤ੍ਰਿਪਤ ਹੋ ਜੇ ਫਿਰ ਸੁਣੇ ਕਿਉਂ? ਮਨ ਤ੍ਰਿਪਤਾ ਵੀ ਨਹੀਂ ਭਾਈ ਮੈਨੂੰ ਲੋੜ। ਅਸੀਂ ਰੋਟੀ ਖਾਂਦੇ ਹਾਂ, ਖਾਂਦੇ ਖਾਂਦੇ ਕਿਸੇ ਚੀਜ਼ ਤੋਂ ਜਵਾਬ ਦੇ ਦਿੰਦੇ ਹਾਂ। ਉਹ ਕਹਿੰਦੇ ਨਹੀਂ ਹੋਰ ਲਓ, ਅਸੀਂ ਕਹਿੰਦੇ ਨਹੀਂ ਜੀ ਬਸ ਰੱਜ ਗਏ। ਅਸੀਂ ਜਵਾਬ ਦਿੱਤਾ ਨਾ, ਰੋਕਤਾ। ਜੇ ਤ੍ਰਿਪਤੀ ਨਹੀਂ ਫਿਰ ਕਿੱਥੇ ਰੋਕਾਂਗੇ? ਝੂਠ ਬੋਲਣ ਤੋਂ ਤ੍ਰਿਪਤੀ ਕੋਈ ਨਹੀਂ, ਫਿਰ ਕਿਵੇਂ ਰੋਕਾਂਗੇ? ਬੋਲੀ ਜਾਵਾਂਗੇ। ਨਿੰਦਿਆ ਕਰਨ ਤੋਂ ਕੋਈ ਤ੍ਰਿਪਤੀ ਨਹੀਂ, ਕਰੀ ਜਾਂਦੇ ਨੇ, ਸਾਰੀ ਜ਼ਿੰਦਗੀ ਲੰਘਦੀ। ਕ੍ਰੋਧ ਤੋਂ ਤ੍ਰਿਪਤੀ ਕੋਈ ਨਹੀਂ ਤੇ ਕਰੀ ਜਾ ਰਿਹਾ ਕ੍ਰੋਧ, ਗੁੱਸਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਸ ਕਰਕੇ ਇਹ ਜਿਹੜਾ ਜੀਵ ਹੈ ਇਹਨੂੰ ਤ੍ਰਿਪਤੀ ਨਹੀਂ ਹੈ, ਤ੍ਰਿਪਤ ਨਾ ਆਵੇ, ਕਿਉਂਕਿ ਮਾਇਆ ਦੇ ਪਿੱਛੇ ਦੌੜਦਾ। ਇਸੇ ਕਰਕੇ ਜਦੋਂ ਤ੍ਰਿਪਤੀ ਹੁੰਦੀ ਹੈ ਫਿਰ ਕਿਸੇ ਵੀ ਚੀਜ਼ ਤੇ ਤ੍ਰਿਪਤ ਹੋ ਜਾਂਦਾ ਹੈ, ਬੋਲਣ ਤੇ, ਸੁਣਨ ਤੇ, ਵੇਖਣ ਤੇ।
ਇਹ ਇਹ ਤ੍ਰਿਪਤ ਹੋਣਾ ਹੀ ਹੈ, ਥੱਕ ਜਾਣਾ, ਤ੍ਰਿਪਤ ਹੋਣਾ, ਨਾ ਦੇਖਣਾ, ਨਾ ਭੋਗਣਾ, ਤ੍ਰਿਪਤ ਹੋਣਾ। ਬਾਣੀ 'ਚ ਪੰਕਤੀ ਆਉਂਦੀ, ਬੜੇ ਥਾਈ ਇਹਨੂੰ ਤ੍ਰਿਪਤੀ ਕੋਈ ਨਹੀਂ, ਤ੍ਰਿਸ਼ਨਾ ਨਹੀਂ ਜਿਹੜੀ ਹੈ ਇਹ ਵੱਧਦੀ ਏ, ਤ੍ਰਿਸ਼ਨਾ ਕਦੇ ਵੀ ਘਟਦੀ ਨਹੀਂ। ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਰੇ, ਲਾਖ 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 ਕਈ ਕੋਰ ਹੈ, ਕੋਈ ਕਰੋੜਾਂ ਹੀ, ਪਰ ਤ੍ਰਿਪਤੀ ਨਹੀਂ ਹੋਈ। ਇਸ ਕਰਕੇ ਫਿਰ ਕੀ ਹੁੰਦਾ ਵਾਰ ਕਿ ਰੱਜੇ ਹੀ ਨਹੀਂ ਕੋਈ। ਅੱਖੀਂ ਦੇਖ ਨ ਰੱਜੀਆਂ ਬਹੁ ਰੰਗ ਤਮਾਸ਼ੇ। ਅੱਖਾਂ ਦੇਖ ਦੇਖ ਕੇ ਰੱਜੀ ਹੀ ਨਹੀਂ, ਬੜੇ ਰੰਗ ਤਮਾਸ਼ੇ ਦੇਖ ਲਏ ਹਜੇ ਵੀ ਨਹੀਂ। ਆਪਾਂ ਕਹਿੰਦੇ ਬੱਚਾ ਝੂਠ ਬੋਲੇ, ਨੌਜਵਾਨ ਝੂਠ ਬੋਲੇ, ਬਜ਼ੁਰਗ ਝੂਠ ਬੋਲਦੇ ਨੇ, ਕਿਉਂਕਿ ਤ੍ਰਿਪਤੀ ਕੋਈ ਨਹੀਂ ਹੋਈ, ਉਹ ਰੋਕਿਆ ਹੀ ਨਹੀਂ ਉਹਨੂੰ। ਨਿੰਦਿਆ ਕਰਦੇ ਨੇ, ਮਾੜਾ ਬੋਲਦੇ ਨੇ, ਸਿਆਣੇ ਵੀ ਬੋਲੀ ਜਾਂਦੇ ਨੇ, ਤ੍ਰਿਪਤੀ ਕੋਈ ਨਹੀਂ। ਤ੍ਰਿਪਤ ਨਾ ਆਵੇ ਫਿਰ ਹੁੰਦਾ ਖੱਪ ਖੱਪ ਮਰੇ। ਤ੍ਰਿਪਤੀ ਦਾ ਮਤਲਬ ਇਕੱਲਾ ਇਹ ਨਹੀਂ ਵੀ ਰੱਜਣਾ ਹੀ ਹੁੰਦਾ, ਤ੍ਰਿਪਤ ਦਾ ਮਤਲਬ ਹਰ ਚੀਜ਼ ਤ੍ਰਿਪਤ ਹੋ ਗਈ ਬਸ। ਮੈਂ ਨਹੀਂ ਹੁਣ ਨਿੰਦਿਆ ਕਰਨੀ, ਮੈਂ ਨਹੀਂ ਮਾੜਾ ਕਹਿਣਾ, ਮੇਰਾ ਕੋਈ ਵੈਰੀ ਨਹੀਂ, ਕਿਉਂਕਿ ਤ੍ਰਿਪਤੀ ਹੋ ਗਈ। ਉਹਦੇ ਵਿੱਚੋਂ ਹੀ ਹਉ ਨਿਕਲਦੀ ਹੈ ਜਾਂ ਤ੍ਰਿਪਤੀ ਨਹੀਂ। ਬਿਨਾ ਸੰਤੋਖ ਨਹੀਂ ਕੋ ਰਾਜੈ। ਮਹਾਰਾਜ ਕਹਿੰਦੇ ਬਿਨਾ ਸੰਤੋਖ ਤੋਂ ਕੋਈ ਰੱਜਦਾ ਹੀ ਨਹੀਂ। ਸੰਤੋਖ ਆ ਜਾਏ, ਸੰਤੋਖ ਕਿਹਨੂੰ ਆਉਣਾ ਸੀ? ਮਨ ਨੂੰ। ਸੰਤੋਖ ਮਨ ਨੂੰ ਆਉਣਾ, ਸੰਤੋਖ ਆ ਗਿਆ, ਹੁਣ ਬੋਲਣ ਤੇ ਸੰਤੋਖ ਆ ਗਿਆ, ਸੁਣਨ ਤੇ ਸੰਤੋਖ ਆ ਗਿਆ। ਸੁਣਿਆ ਸਤ ਸੰਤੋਖ ਗਿਆਨ, ਸੁਣਨ ਤੇ ਹੈ ਸੰਤੋਖ ਆ ਜਾਏ, ਛਕਣ ਤੇ ਆ ਜਾਏ, ਪਹਿਨਣ ਤੇ ਆ ਜਾਏ, ਸੰਤੋਖ ਆ। ਜੋ ਦਿੱਤਾ ਠੀਕ ਹੈ, ਸੰਤੋਖ ਆ। ਮਨ ਦੀ ਕੋਈ ਹੋਰ ਗੱਲ। ਜਿਹੜਾ ਬੰਦਾ ਸੰਤੋਖੀ ਹੋਏਗਾ ਉਹ ਹਉਮੈ ਨਹੀਂ ਹੋਏਗੀ ਉੱਥੇ। ਕਾਹਦੀ ਹਉ ਕਰਨੀ, ਉਹ ਆਪਦੀ ਚੀਜ਼ 'ਚ ਹੀ ਸੰਤੋਖੀ ਹੈ, ਉਹਨੂੰ ਕੋਈ ਮਤਲਬ ਨਹੀਂ ਵੀ ਹੈ ਕਿ ਨਹੀਂ ਹੈ।
ਇਹ ਸਮਝਣਾ ਪਾਤਸ਼ਾਹ ਪਿਛਲੀਆਂ ਪੰਕਤੀਆਂ ਚਾਰ ਪੌੜੀਆਂ 'ਚ ਬੰਦੇ ਦੀ ਹਉ ਦਾ ਉਜਾਗਰ ਕੀਤਾ ਵੀ ਕਿਵੇਂ ਇਹ ਇੱਕ ਤਾਂ ਮੇਰੇ ਤੋਂ ਬਿਨਾਂ ਕੁਝ ਹੁੰਦਾ ਹੀ ਨਹੀਂ, ਜੇ ਮੈਂ ਨਾ ਹੋਵਾਂ ਤੇ ਕੁਝ ਹੋਵੇ ਹੀ ਨਾ। ਕਦੇ ਬੈਰੀ ਬਣਾਉਂਦਾ, ਕਦੇ ਮਿੱਤਰ ਸਮਝਦਾ, ਮੋਹ ਮਾਇਆ 'ਚ ਮਗਨ ਹੈ, ਫਿਰ ਤ੍ਰਿਪਤ ਕਿੱਥੋਂ ਆਵੇ? ਇਹਨਾਂ ਚੀਜ਼ਾਂ ਵਿੱਚ ਹਉ ਹੈ। ਹਉ ਤਾਂ ਹੋਏਗੀ ਜੇ ਤ੍ਰਿਪਤੀ ਨਹੀਂ ਹੋਏਗੀ, ਸੰਤੋਖ ਨਹੀਂ ਹੋਏਗਾ, ਸਹਿਜ ਨਹੀਂ ਹੋਏਗਾ। ਤੇ ਬਾਣੀ ਨੇ ਬੜੇ ਥਾਈਂ ਲਿਖਿਆ, ਸੰਤੋਖ ਜਿਹੜਾ ਹੈ ਉਹ ਨਾਮ ਮਿਲਣਾ, ਵਿਸਰਾਮ ਜਿਹੜਾ ਨਾਮ ਨਾਲ। ਫਿਰ ਪੜ੍ਹੋ, ਜੇ ਇਸ ਮਨੁੱਖ ਕੋਲੇ ਸੰਤੋਖ ਨਹੀਂ ਹੈ ਫਿਰ ਤ੍ਰਿਸ਼ਨਾ ਹੈ, ਜੇ ਤ੍ਰਿਸ਼ਨਾ ਹੈ ਫਿਰ ਉਹ ਦੁਖੀ ਹੈ, ਫਿਰ ਸੁਖੀ ਨਹੀਂ ਹੋ ਸਕਦਾ। ਸੁਖੀ ਕਿਹੜੇ ਵਸਦੇ ਨੇ? ਜਿਹੜੇ ਮਸਕੀਨੀ ਨੇ, ਮਸਤ ਨੇ, ਉਹਦੇ ਹੁਕਮ 'ਚ ਰਜ਼ਾ 'ਚ ਚੱਲਦੇ ਨੇ, ਆਪਣੇ ਆਪ ਨੂੰ ਨਿਵਾਰ ਕੇ ਚੱਲਦੇ ਨੇ, ਉਹ ਸੁਖੀ ਨੇ। ਜਿਹੜਾ ਵੱਡਾ ਵੱਡਾ ਹੈ, ਅਹੰਕਾਰ ਹੈ, ਉਹ ਉਹ ਦੁਖੀ ਨੇ। ਬਸ ਆਹੀ ਗੱਲ ਹੈ ਉਹਦੇ 'ਚ। ਹੁਣ ਬਾਬਾ ਜੀ ਕਹਿੰਦੇ ਸਹਿਸ ਖੱਟੇ, ਮੈਂ ਤਾਂ ਹੋਰ ਵੱਡਾ ਹੋ ਜਾਵਾਂ, ਹੋਰ ਲੈ ਆਵਾਂ, ਹੋਰ ਇਕੱਠੇ ਕਰ ਲਵਾਂ, ਹੋਰ ਇਕੱਠੇ ਕਰ, ਤ੍ਰਿਸ਼ਨਾ ਹੋ ਗਈ ਨਾ, ਫਿਰ ਸੁਖੀ ਥੋੜ੍ਹੀ ਹੋਏਗਾ, ਹਉਮੈ ਵਧੇਗੀ। ਇਹ ਹੈ ਹਉ ਦਾ ਕਾਰਨ। ਜਿੱਥੇ ਬੰਦਾ ਨਿਵੇਗਾ ਉੱਥੇ ਤ੍ਰਿਸ਼ਨਾ ਹੋਏਗੀ। ਮੇਰੇ ਉੱਤੇ ਕੋਈ ਹੈ, ਮੇਰੇ ਨਾਲੋਂ ਵੱਧ ਹੈ। ਹੁਣ ਤਾਂ ਆਮ ਬੰਦਾ ਕੋਈ ਕਹਿੰਦਾ, ਹਰੇਕ ਹੀ ਕਹਿੰਦਾ ਜੀ ਅਸੀਂ ਕਿਸੇ ਤੋਂ ਘੱਟ ਹਾਂ, ਇਹਦਾ ਮਤਲਬ ਅਸੀਂ ਘੱਟ ਹਾਂ ਕਿਸੇ ਤੋਂ, ਚਾਹੇ ਕਿਸੇ ਰੂਪ 'ਚ ਹੋ। ਤਾਂ ਦੂਸਰੇ ਨੁਕਤੇ ਵਿੱਚ ਮਹਾਰਾਜ ਜੀ ਤਾਂ ਕਹਿੰਦੇ ਨਾ ਤਾਂ ਤ੍ਰਿਪਤੀ ਹੈ, ਨਾ ਤ੍ਰਿਪਤਾਉਂਦਾ ਹੈ, ਨਾ ਸੰਤੋਖ ਹੈ। ਤੇ ਫਿਰ ਹੁੰਦਾ ਕੀ ਹੈ? ਦੁਖੀ ਹੈ। ਸੰਤੋਖ ਕਾਹਦੇ ਨਾਲ ਆਉਣਾ? ਦੇਹੁ ਨਾਮ ਸੰਤੋਖੀਆ, ਦੇਹੁ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ, ਉਤਰੈ ਮਨ ਕੀ ਭੁੱਖ। ਦੇਹੋ ਨਾਮ ਸੰਤੋਖੀਐ, ਸੰਤੋਖੀਆ ਨਾਮ ਹੈ। ਮਨ ਦੀ ਭੁੱਖ ਉਤਰਨੀ, ਜਦੋਂ ਭੁੱਖ ਉਤਰੇਗੀ ਤੇ ਸੰਤੋਖ ਆਏਗਾ। ਭੁੱਖ ਕਾਹਦੀ ਹੈ? ਭੁੱਖ ਤ੍ਰਿਸ਼ਨਾ ਹੈ, ਵੱਧਦੀ ਹੈ, ਹੋਰ ਮੈਨੂੰ ਚਾਹੀਦਾ, ਹੋਰ ਚਾਹੀਦਾ, ਹੋਰ ਚਾਹੀਦਾ, ਭੁੱਖ ਤ੍ਰਿਪਤੀ ਕੋਈ ਨਹੀਂ। ਤੇ ਜੇ ਤ੍ਰਿਪਤੀ ਕੋਈ ਨਹੀਂ, ਫਿਰ ਬਿਮਾਰ ਹੈ ਬੰਦਾ।
ਤਾਂ ਕਹਿੰਦੇ ਨੇ ਬਿਨਾਂ ਸੰਤੋਖ ਨਹੀਂ ਕੋ ਰਾਜੈ, ਰਾਜੇ ਨਹੀਂ ਸਕਦਾ। ਫਿਰ ਹੁੰਦਾ ਕੀ ਹੈ? ਸੁਪਨ ਮਨੋਰਥ ਬਿਰਥੇ ਸਭ ਕਾਜੈ। ਜਿਵੇਂ ਸੁਪਨੇ ਦੇ ਵਿੱਚ ਕੋਈ ਬੰਦਾ ਕਰੋੜਾਂ ਰੁਪਈਏ ਇਕੱਠਾ ਕਰ ਲਵੇ, ਗੱਡੀਆਂ ਲੈ ਲਵੇ, ਘਰ ਲੈ ਲਵੇ, ਬੜਾ ਕੁਛ ਬਣ ਗਿਆ ਵੀ ਮੈਂ ਬਹੁਤ ਅਮੀਰ ਹੋ ਗਿਆ, ਤੇ ਜਦੋਂ ਅੱਖ ਖੁੱਲ੍ਹੇਗੀ ਗਿਆ ਸਾਰਾ ਕੁਛ। ਕੋਈ ਕਾਰਜ ਸਿਵਰੂ ਉਹਦੇ ਸੁਪਨੇ ਨਾਲ? ਸੁਪਨੇ ਨਾਲ ਨਹੀਂ ਜਾਣਾ। ਜੇ ਸੁਪਨੇ ਵਿੱਚ ਗਰੀਬ ਹੋ ਜਾਏ, ਲੁੱਟ ਜਾਏ, ਮਰ ਗਿਆ ਹੋਵੇ, ਉਹਦੇ ਉਹ ਵੀ ਸੁਪਨੇ ਦੇ ਵਿੱਚ ਜਦੋਂ ਅੱਖ ਖੁੱਲ੍ਹੇਗੀ, ਉਹ ਮੈਂ ਤਾਂ ਠੀਕ ਹਾਂ। ਜਿਵੇਂ ਸੁਪਨੇ ਦੇ ਨਾਲ ਕੋਈ ਮਨੋਰਥ ਨਹੀਂ ਨਾ ਪੂਰਾ ਹੁੰਦਾ, ਬਾਬਾ ਜੀ ਕਹਿੰਦੇ ਇਸੇ ਤਰ੍ਹਾਂ ਸੰਤੋਖ ਤੋਂ ਬਿਨਾਂ ਕੋਈ ਰੱਜ ਨਹੀਂ ਸਕਦਾ। ਸੰਤੋਖੀ ਬੰਦਾ ਹਉਮੈ ਨਹੀਂ ਕਰਦਾ, ਨਹੀਂ ਕਰਦਾ। ਜਦੋਂ ਅਸੀਂ ਇਹ ਗੱਲ ਕਹਿੰਦੇ ਆ ਵੀ ਵੱਡੇ ਵੱਡੇ ਹੰਕਾਰੀ ਨੇ, ਉਹਨਾਂ ਦਾ ਹੰਕਾਰ ਕਿੱਥੇ ਹੋਇਆ? ਜਿੱਥੇ ਸੰਤੋਖ ਨਹੀਂ ਸੀ। ਸੰਤੋਖ ਕੋਈ ਨਹੀਂ, ਮੇਰੇ ਕੋਲ ਜੋ ਹੈ ਮੈਂ ਇਹਦੇ 'ਚ ਸੰਤੁਸ਼ਟ ਹਾਂ ਨਾ, ਮੈਂ ਦੁਨੀਆ ਅਧੀਨ ਕਰ ਲਵਾਂ, ਮੈਂ ਸਭ ਨੂੰ ਅਧੀਨ ਕਰ ਲਵਾਂ, ਆਪਦੇ ਆਪ ਨੂੰ ਹਉ ਵਿੱਚ ਸੀ। ਇਸ ਕਰਕੇ ਜਿੱਥੇ ਹੰਕਾਰ ਹੈ ਉਹਨੂੰ ਨੀਵਾਂ ਲੈ ਕੇ ਆਉਣਾ, ਜਿਹੜੀਆਂ ਅਗਲੀਆਂ ਪੌੜੀਆਂ ਨੇ ਉਹ 'ਚ ਦੱਸਦੇ ਨੇ ਵੀ ਇਹ ਤਾਂ ਘਟੇਗਾ, ਤੇਰੇ ਕੋਲ ਤ੍ਰਿਪਤੀ ਹੋਣੀ ਚਾਹੀਦੀ ਹੈ, ਤੇਰੇ ਕੋਲ ਸੰਤੋਖ ਹੋਣਾ ਚਾਹੀਦਾ, ਹੰਕਾਰ ਤਾਂ ਮੁੱਕੇਗਾ। ਹੰਕਾਰ ਦੀ ਦਵਾਈ ਵੀ ਨਾਲ ਦੇਤੀ ਗੁਰੂ ਪਾਤਸ਼ਾਹ ਨੇ। ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਉਹ ਸਾਰੇ ਕਾਰਜ ਬਿਰਥੇ ਚਲੇ ਜਾਂਦੇ ਨੇ ਜਦੋਂ ਕੋਈ ਉਹਨਾਂ ਦਾ ਮਨੋਰਥ ਪੂਰਾ ਹੀ ਨਾ ਹੋਵੇ। ਕਿਉਂ? ਉਹ ਸੁਪਨੇ 'ਚ ਨੇ, ਸੁਪਨਿਆਂ ਵਿੱਚ ਥੋੜ੍ਹੀ ਮਨੋਰਥ ਪੂਰੇ ਹੁੰਦੇ ਨੇ। ਸੁਪਨਾ ਹੈ, ਸੁਪਨੇ ਦੇ ਵਿੱਚ ਜਿਵੇਂ ਨਾ ਛੋਟੇ ਹੁੰਦੇ ਬੱਚੇ ਪੈਸੇ ਲੱਭੀ ਜਾਣੇ ਸੁਪਨੇ ਦੇ ਵਿੱਚ, ਜੇਬ 'ਚ ਪਾਈ ਜਾਣੇ, ਉਹ ਜਦੋਂ ਉੱਠ ਕੇ ਦੇਖਣਾ ਵੀ ਇੱਕ ਰੁਪਈਆ ਵੀ ਨਹੀਂ ਜੇਬ 'ਚ, ਇੰਨੇ ਇਕੱਠੇ ਕੀਤੇ ਸੀ, ਕਿੱਧਰ ਗਏ? ਕਾਰਜ ਸਿਵਰਿਆ ਕੋਈ? ਕੋਈ ਨਹੀਂ। ਇਸੇ ਤਰ੍ਹਾਂ ਸੁਪਨਾ ਹੀ ਹੈ। ਨਾਮ ਰੰਗ ਸਰਬ ਸੁਖ ਹੋਏ, ਜਿਨ੍ਹਾਂ ਨੂੰ ਨਾਮ ਦਾ ਰੰਗ ਹੁੰਦਾ ਹੈ ਉਹ ਸਰਬ ਸੁਖ ਹੁੰਦੇ ਨੇ, ਸਾਰੇ ਸੁਖੀ ਹੁੰਦੇ, ਹਰ ਪਾਸੇ ਤੋਂ ਸੁਖੀ ਹੋ ਜਾਂਦੇ ਨੇ। ਨਾਮ ਦਾ ਰੰਗ ਸੰਤੋਖੀ ਹੋਏਗਾ, ਨਾਮ ਦਾ ਰੰਗ ਤ੍ਰਿਸ਼ਨਾ ਤੇ ਨਹੀਂ ਤ੍ਰਿਪਤ ਹੋਏਗਾ।
ਤ੍ਰਿਪਤੀ ਤਾਂ ਆਏਗੀ ਜੇ ਅੰਦਰ ਸੰਤੋਖ ਹੈ। ਤ੍ਰਿਪਤ ਹੋ ਗਿਆ, ਸੰਤੋਖੀ ਹੈ। ਤੇ ਬਾਬਾ ਜੀ ਕਹਿੰਦੇ ਉਹ ਤਾਂ ਆਏਗਾ ਜੇ ਨਾਮ ਹੋਏਗਾ, ਬਿਨਾਂ ਨਾਮ ਤੋਂ ਸੰਤੋਖ ਨਹੀਂ ਹੈ। ਫਿਰ ਸਮਝੋ ਨੁਕਤੇ ਨੂੰ, ਜੇ ਨਾਮ ਹੀ ਰੱਬ ਦਾ ਕੋਲੇ ਨਹੀਂ ਫਿਰ ਸੰਤੋਖ ਕਾਹਦਾ? ਸੰਤੋਖੀ ਨਹੀਂ ਹੈਗੇ ਤੇ ਹਉਮੈ ਹੈ, ਹਉਮੈ ਹੈ ਤੇ ਦੁਖੀ ਹੈ, ਹਉਮੈ ਹੈ ਤੇ ਗਲ ਜਾਣਾ। ਵੱਡੇ ਵੱਡੇ ਹੰਕਾਰੀ ਗਲ ਗਏ, ਸੰਤੋਖ ਹੀ ਨਹੀਂ ਹੋਇਆ। ਮੇਰੇ ਵਰਗਾ ਰਾਜ ਕਿਸੇ ਕੋਲੇ ਨਹੀਂ। ਇਹੀ ਹੈ। ਸਿਕੰਦਰ ਬਾਦਸ਼ਾਹ ਰੱਥ ਤੇ ਚੜ੍ਹਿਆ ਆ ਰਿਹਾ, ਅੱਗੇ ਫਕੀਰ ਮਿਲ ਗਿਆ, ਵਸਤਰ ਨਹੀਂ ਪਾਏ। ਆਖਦਾ ਹੈ, ਰਾਜਾ ਤੈਨੂੰ ਪਤਾ ਨਹੀਂ ਤੂੰ ਕਿਵੇਂ ਲੋਕਾਂ ਦੇ ਵਿੱਚ ਬਿਨਾਂ ਵਸਤਰਾਂ ਤੋਂ ਰਹਿੰਦਾ ਹੈ। ਤਾਂ ਸਾਧੂ ਕਹਿਣ ਲੱਗੇ, ਸਾਡੇ ਤਾਂ ਵਸਤਰ ਪਾਇਆ ਹੋਏ ਨੇ, ਨਗਨ ਤਾਂ ਤੂੰ ਹੈ। ਉਹ ਕਹਿੰਦਾ ਮੇਰੇ ਤਾਂ ਪੁਸ਼ਾਕਾਂ ਪਾਈਆਂ ਨੇ, ਮੈਂ ਹੀ ਆ। ਸਾਧੂ ਕਹਿੰਦੇ ਜਿਨ੍ਹਾਂ ਦੇ ਮਨ ਦੇ ਉੱਤੇ ਨਾਮ ਦਾ ਕੱਪੜਾ ਨਹੀਂ ਹੁੰਦਾ ਉਹ ਨਗਨ ਹੁੰਦੇ ਨੇ। ਨਾਮ ਦਾ ਕੱਪੜਾ ਇਹ ਨਾਮ ਢੱਕਣ ਵਾਸਤੇ ਹੁੰਦਾ। ਪ੍ਰੇਮ ਪਟੋਲਾ ਤੈ ਸੋ ਦਿੱਤਾ, ਢੱਕਣ ਕੋ ਪਤ ਮੇਰੀ। ਬਾਣੀ ਇਹਨੂੰ ਨਗਨ ਕਹਿੰਦੀ ਏ ਬੰਦੇ ਨੂੰ, ਸਰੀਰ ਕਰਕੇ ਨਹੀਂ, ਮਨ ਕਰਕੇ। ਅਸੀਂ ਕਈ ਵਾਰੀ ਸ਼ਬਦ।